ਕਿਉਂ ਵੀ ਆਪਾਂ ਨੂੰ ਕੋਈ ਟੈਨਸ਼ਨ ਨਹੀਂ।
1,20,000 ਦਾ ਬੱਕਰਾ ਦੇ ਲਾਣੇਦਾਰ। ਕਿਉਂ ਜੀ? 1,20,000 ਦਾ।
ਕਰ ਗੱਲ ਮੁੰਡੇ ਨਾਲ।
ਕਿਉਂ ਓਏ? ਨਹੀਂ ਥੋੜੇ। ਇਹ ਕੀ ਪਤਾ ਕਿ ਉਹਦੀਆਂ ਪਿੰਨੀਆਂ ਖਾਂਦਾ ਹੋਵੇ ਇਹ।
ਆਹੋ।
ਹਾਂ ਕਰਤਾ।
ਘਿਓ ਦੀਆਂ ਪਿੰਨੀਆਂ ਖਾਣ ਵਾਲਾ।
ਅਗਲੇ ਦੇ ਅੰਦਰ ਖੜਾ ਪਕੜ ਦੇਖ ਕੇ ਆਉਂਦੇ ਆ ਵੀ ਰੋਟੀ ਪਲੇਟ 'ਚ ਖਾਂਦਾ ਕਿ ਪੱਤਲ ਤੇ ਖਾਂਦਾ।
ਕਿਆ ਪਤਾ ਚੂਰੀਆਂ ਲੈਂਦਾ ਹੋਏ।
ਹਾਂ, ਕੀਮਤ ਤਾਂ ਮੇਰੀ ਤੁਹਾਡੇ ਨਾਲ ਹੈ।
ਆ।
ਭਰਾਵਾਂ ਨੇ ਇੱਕਾ ਚੱਕਿਆ ਬਾਈ।
ਜੇ ਤੁਸੀਂ ਖੜੇ ਹੋ ਤਾਂ ਮੇਰੀ ਕੀਮਤ ਨਹੀਂ, ਕੋਈ ਕੀਮਤ ਨਹੀਂ। ਪਬਲਿਕ ਬੜੀ ਆ, ਮੈਂ ਤੁਹਾਡਾ ਸੇਵਾਦਾਰ ਹਾਂ, ਬੋਲਾ ਜਿਹਾ ਬੰਦਾ। ਲੈ ਵੀ ਸਰਦਾਰ,
2 ਲੱਖ ਰੁਪਈਆ ਬਾਈ ਜੀ।
ਘੱਟ ਵੱਧ ਜਮਾ ਨਹੀਂ, 2 ਲੱਖ ਪੂਰਾ। ਬਾਊ ਜੀ 2 ਲੱਖ ਮੰਗਦਾ ਪੂਰਾ ਹੈ।
ਹਾਂ, ਸਮਝਦੇ ਨਹੀਂ ਆਉਂਦਾ, ਤੁਸੀਂ ਸਮਝਾਓ ਹੁਣ।
ਮੈਂ ਕੀ ਸਮਝਾਵਾਂ, ਅਗਲੇ ਦੀ ਚੀਜ਼ ਹੈ ਤੇ 4 ਲੱਖ ਮੰਗੇ, ਇਹਦੇ ਚ ਕੀ ਗੁੱਸਾ?
ਲਾ ਆਹ ਤਾਂ ਮੰਗੇ ਦੱਸ।
ਡਾਂਗ ਲੈ ਕੇ ਗੈਲ ਪੈ ਜੂ, ਕੰਠੇ ਵਾਲਾ ਮੁੰਡਾ ਹੈ।
ਅੱਛਾ,
ਉਹਦੇ ਕੰਠਾ ਪਾਈ ਖੜਾ, 4 ਲੱਖ ਦਾ ਨਾ ਕੰਠਾ ਪਾਈ ਫਿਰਦਾ। ਮੇਰੀ ਸੁਣ ਗੱਲ,
ਦੱਸੋ।
80,000 ਦਾ ਦੇ ਬੱਕਰਾ, ਸਾਰੀਆਂ ਗੱਲਾਂ ਛੱਡ।
ਕਿਆ ਪਤਾ ਭਾਈ ਦਾਣੇ ਖਾਂਦਾ ਹੋਏ ਫਿਰ।
ਇਹ ਕੀ ਪਤਾ ਪਿੰਨੀ ਖਾ, ਇਹ ਕੀ ਪਤਾ,
ਇਹਨੂੰ ਤਾਂ ਜੋ ਮਰਜ਼ੀ ਖਵਾਲਾ, ਦਾਣੇ ਖਵਾਲਾ, ਪੱਟ ਕੋ ਖਵਾਲਾ।
ਰਾਜੂ ਦੱਸਦਾ ਸਾਰਾ ਕੰਮ ਫਿਰ।
ਅੱਛਾ।
ਇਹ ਕੀ ਪਤਾ ਕਿ ਉਹਦੀਆਂ ਪਿੰਨੀਆਂ ਖਾਂਦਾ ਹੋਵੇ ਇਹ।
ਆਹੋ,
ਹਾਂ ਕਰਤਾ।
ਘਿਓ ਦੀਆਂ ਪਿੰਨੀਆਂ ਖਾਣ ਵਾਲਾ।
ਅਗਲੇ ਦੇ ਅੰਦਰ ਖੜਾ ਪਕੜ ਦੇਖ ਕੇ ਆਉਂਦੇ ਆ ਵੀ ਰੋਟੀ ਪਲੇਟ 'ਚ ਖਾਂਦਾ ਕਿ ਪੱਤਲ ਤੇ ਖਾਂਦਾ।
ਕਿਆ ਪਤਾ ਚੂਰੀਆਂ ਲੈਂਦਾ ਹੋਏ।
ਹਾਂ, ਕਿਵੇਂ ਕਰੀਏ ਹੁਣ? ਪਸੰਦ ਹੈ
ਪਸੰਦ ਤਾਂ ਹੈ ਹੀ ਹੈ, ਦੇਖਦਾ ਦੇਖ
ਪੁੱਛੀਏ ਫਿਰ, ਛੇੜਾ ਛੇੜੀਏ।
ਹੌਲਾ ਜਿਹਾ ਛੇੜ ਲੈ ਜੇ ਛੇੜਨਾ ਹੈ।
ਕਿਉਂ ਬਈ ਘਰੇ ਜਾ ਵੜਿਆ, ਲੋਕੀ ਦੂਰੋਂ ਦੂਰੋਂ ਦੇਖਣ ਆਉਣਗੇ ਵੀ ਬਾਈ ਬੱਕਰਾ ਲੈ ਕੇ ਆਇਆ।
ਸਮਝਾ।
ਸਾਡੇ ਲੋਕਾਂ ਨੇ ਬਾਹਰ ਭੰਨਦੇ ਬੱਕਰਾ ਵੇਖਣ ਲੱਗਿਆ ਨੇ, ਜਿਹੜਾ ਆਉਂਦਾ ਉਹੀ ਭੰਨ ਖੋਲਦਾ, ਬੱਕਰਾ ਖੋਲੋ, ਬੱਕਰਾ ਖੋਲੋ।
ਜੇ ਤਾਂ ਤੇਰੇ ਪਸੰਦ ਤਾਂ ਛੇੜੀਏ, ਕੋਈ ਗੱਲ ਨਹੀਂ, ਕੋਈ ਲੋੜ ਹੀ ਨਹੀਂ ਭਾਈ।
ਹਾਂ ਬਾਈ, ਬਾਗਾ ਪੁਰਾਣਾ ਲੈ
ਸਹੀ ਗੱਲ ਹੈ।
ਵਾਧੂ ਭਕਾਈਆਂ ਦਾ ਕੀ ਫਾਇਦਾ?
ਨਹੀਂ ਨਹੀਂ,
ਮੇਲਾ ਕਾਲੇ ਕਾ 2023 ਦਾ।
ਅਗਲੇ ਆਏ ਨੇ ਮੇਲਾ ਭਰਾਉਣ, ਚਾਹੇ ਵੇਚਣ ਆਏ ਨੇ, ਇਹ ਤਾਂ ਮੂਡ ਬਣੇ ਦੀ ਗੱਲ ਹੈ।
ਤੈਨੂੰ ਦੱਸ ਕੇ ਤੈਨੂੰ ਮਾਰੋ ਜੀ।
ਓ ਯਾਰ ਬਾਈ ਹਰੇਕ ਹੀ ਕਹਿੰਦਾ ਆਪਣਾ ਆਪਦਾ ਵੀ ਚੰਗਾ ਆਪਦੇ ਮੂੰਹ ਦਾ
ਤੈਨੂੰ ਤਾਂ ਦੱਸ।
ਉਹ ਬਾਈ ਕਿਹੜੇ ਦਾ ਬੱਕਰਾ?
ਅਗਲਾ ਕਵੇ ਫੇਰ ਆ। ਹਾਂ ਬਾਈ, ਹਾਂ ਜੀ ਦੱਸੋ।
ਬਾਈ ਬੱਕਰਾ ਮਾਲਕ ਕਿਹੜਾ? ਤੁਸੀਂ ਹੈ ਜੀ?
ਹਾਂ ਜੀ
ਸਰਬੱਤੀ ਬੜਾ ਚੌੜਾ ਕਰ ਫਿਰ ਖਾਣਾ ਖੁੱਲਾ ਕਰੇ, ਬੱਕਰੇ ਦੀ ਵੀਡੀਓ ਬਣੇ ਦੇਖੇ।
ਖਾੜਾ ਚੌੜਾ ਕਰ ਲਓ ਭਾਈ, ਓਏ ਮਾੜਾ ਮਾੜਾ ਖੁੱਲਾ ਕਰ ਲਓ।
ਬੜਾ
ਓਏ ਪਿੱਛੇ ਨੂੰ ਹੋ ਜਾਓ ਤੁਸੀਂ।
ਇੱਥੇ ਖੜਾ,
ਪੂਰਾ ਪਿੱਛੇ ਕਰਾ ਲੈਣ ਤੇਰਾ ਕਾਲੇ ਕੱਪੜੇ ਵਾਲੇ ਬਾਈ, ਪਿੱਛੇ ਕਰਾ ਦੇ ਮੁੰਡੇ ਨੂੰ ਪੂਰਾ।
ਆ ਜਾ ਆ ਜਾ ਆ ਜਾ, ਗੋਲ ਕਰਕੇ ਉਹਦੇ ਨਾਲੋਂ ਮਾੜਾ ਜਿਹਾ।
ਵੀਡੀਓ ਕਿਹੜੇ ਪਾਸੋਂ ਵਧੀਆ ਬਣੂਗੀ? ਉਧਰਲੇ ਪਾਸੋਂ ਇੱਥੇ ਵਧੀਆ ਹੋਊ।
ਇੱਥੇ ਹੀ ਆਊ ਵਧੀਆ।
ਹੋਰ ਉਹਦੀ ਛੋਟੇ ਭਾਈ ਮੜ ਜਾ ਗੈਰ ਨੂੰ ਵੀਰੇ, ਛੋਟੀ ਵਾਲਾ ਧੰਨਵਾਦ ਤੇਰਾ।
ਆ ਕਰ ਲਓ ਖੁੱਲਾ ਬਾਈ ਮੜਾ
ਖੁੱਲਾ ਕਰ ਦੇ, ਖੁੱਲਾ ਤੂੰ ਵੀ ਬਾਹਰ।
ਨਹੀਂ ਵੀਡੀਓ ਬਾਹਰ ਬਣ ਕੇ ਜਾਊ, ਕੈਨੇਡਾ ਅਮਰੀਕਾ, ਅਗਲੇ ਨੂੰ ਚੰਗਾ ਹੀ ਕੱਲੀ ਕੱਲੀ ਗੱਲ ਦਾ ਪਤਾ ਲੱਗੇ, ਕੱਲੇ ਕੱਲੇ ਬੱਕਰੇ ਦੇ ਅੰਗ ਪੈਰ ਦਾ।
ਹਾਂ ਹਾਂ,
ਛੋਟੇ ਭਾਈ ਗੈਰ ਨੂੰ ਹੋ ਜਾਓ
ਬੜਾ ਪਿੱਛੇ ਨੂੰ ਹੋ ਜਾਓ ਨਾ।
ਯਾਰ, ਕੱਲੇ ਹੀ ਲੋਕ ਰਾਜੂ ਮੂਹਰੇ ਖੜ ਜਾ ਕੇ ਇੱਧਰ ਖੜ ਜਾ, ਵੀਡੀਓ ਨਹੀਂ
ਜਗ੍ਹਾ ਬਹੁਤ ਆਈ ਆ, ਸ੍ਰੀ ਅਕਾਲ
ਤੂੰ ਇਕੱਲਾ ਹੀ ਇੱਥੇ ਖੜ ਜਾ, ਸਾਰੇ ਆਪੇ ਦੂਰ ਹੋ ਜਾਣਗੇ।
ਬਣਦੀ।
ਇੱਥੇ ਆ ਜਾ, ਤੇਰੀ ਗੱਲ ਨੂੰ ਸੁਣਦੇ, ਪੱਕੀ ਗੱਲ ਆ, ਪ੍ਰਮਾਤਮਾ ਦੀ ਕਸਮ ਆ, ਮੇਲੇ 'ਚ ਖੜਾ, ਤੇਰੀ ਗੱਲ ਨੂੰ
ਸਾਰਿਆਂ ਨੂੰ
ਨਹੀਂ ਸੌਖੇ ਰਹਿਣਗੇ, ਮਾੜਾ ਖੁੱਲਾ ਵੀ
ਸੁਣਦਾ। ਇੱਥੇ ਜੇ ਖੜ ਜਾ,
ਲੈ
ਸੌਖੇ ਰਹਿਣਗੇ।
ਇੱਥੇ ਖੜ।
ਸੁਣ ਗੱਲ,
ਹਾਂ, ਹੁਣ ਗੱਲ ਦੱਸ ਇਹਨਾਂ ਨੂੰ ਕੀ ਬਾਤ ਨਹੀਂ।
ਐ ਕਰ ਲਾ ਹੁਣ।
ਠੀਕ ਆ ਗੱਲ, ਆ ਜਾ ਬਾਈ, ਆ ਜਾ, ਆ ਜਾ।
ਆ ਜਾਓ ਬਈ, ਮਾਲਕ ਕਿਹੜਾ ਲਵੇ ਆਉਂਦਾ ਲੈ ਬਈ ਬਾਈ, ਦੂਆ ਬਾਈ ਨਾ ਕੋਈ ਬੋਲਿਓ।
ਇਹਦੀ ਯਾਰ ਮੇਰੀ ਜਦਈ ਹੋਣੀ ਹੈ, ਚੀਜ਼ ਅਗਲੇ ਦੀ ਆ, ਦੇਵੇ ਨਾ ਦੇਵੇ।
ਆਹੋ ਤੋਹੀ ਕਰ ਲਓ।
ਸਾਨੂੰ ਕਈ ਵਾਰੀ ਕਮੈਂਟ ਬਾਹਰੋਂ ਆਉਂਦੇ ਨੇ ਕੈਨੇਡਾ ਅਮਰੀਕਾ ਚੋਂ ਫੋਨਾਂ ਤੇ ਵੀ ਬਾਈ ਰਾਜੂ ਤੂੰ ਮਾਲਕ ਨਾਲ ਜਿੱਦਿਆ ਕਰ, ਲੋਕ ਊਈਂ ਹੁਰ ਹਲਾ ਓਏ ਹਲਾ ਓਏ ਫੜ ਲਿਆ ਓਏ ਛੱਡਤਾ ਓਏ, ਵੀ ਉਹ ਗੱਲਾਂ ਦੀ ਸਾਨੂੰ ਸਮਝ ਨਹੀਂ ਆਉਂਦੀ
ਠੀਕ ਆ।
ਹਾਂ, ਇਹ ਗੱਲ ਠੀਕ।
ਵੀ ਸਾਡੇ ਕੁਛ ਪੱਲੇ ਦੱਲੇ ਤਾਂ ਪਵੇ ਗੱਲ ਵੀ ਇੱਕ ਬੱਕਰੇ ਦੀ ਸਾਨੂੰ ਪਸ਼ੂ ਬੱਕਰੀ ਆ ਬੱਕਰਾ ਹੈ, ਉਹਦੀ ਸਾਨੂੰ ਵਧੀਆ ਫੋਟੋ ਆਉਣੀ ਚਾਹੀਦੀ। ਕਹਿੰਦਾ ਲੋਕ ਹੋ ਜਾਂਦੇ ਨੇ ਉੱਤੇ ਢੇਰੀ, ਸਾਨੂੰ ਦਿਖਦਾ ਕੁਛ ਵੀ ਨਹੀਂ। ਗੱਲ ਵੀ ਉਹਨਾਂ ਦੀ ਖਰੀ ਹੈ ਵੀ ਤਾਂ ਹੱਥ ਬੰਨ ਕੇ
ਇਹ ਤੇਰਾ ਡੰਡਾ ਕਰਕੇ
ਕੋਈ ਨਾ ਕੋਈ
ਮੇਰੀ ਬੇਨਤੀ ਹੈ, ਗੁੱਸਾ ਨਾ ਕਰਿਓ ਮੇਰੇ ਭਾਈ ਹੋ ਤੁਸੀਂ, ਕੋਈ ਬਾਪ ਹੈ ਕੋਈ ਤਾਇਆ ਚਾਚਾ ਹੈ, ਵੀ ਮਾੜੇ ਮਾੜੇ ਖੁੱਲਾ ਜਿਹਾ ਖੜਾ ਕਰ ਬਸ।
ਇਹ ਖੈਂਦਾ ਡੰਡੇ। ਨਹੀਂ ਨਹੀਂ, ਗੁੱਸਾ ਹੈ ਸੌਦੇ 'ਚ ਕੋਈ ਗੁੱਸਾ ਨਹੀਂ। ਮੈਂ ਤਾਂ ਕਹੀ ਜਾਂਦਾ
ਹਾਂ ਆਪਣਾ ਵਧੀਆ ਫੋਟੋ ਆਵੇ।
ਹਾਂ,
ਹੋਰ ਗੱਲ ਕਿੱਡੀ ਕਾ, ਇਹੀ ਗੱਲ ਆ, ਛੋਟੀ ਹੋਵੇ ਬਸ। ਬਸ ਲਿਆਓ ਜੀ ਇੱਥੇ ਬੱਕਰਾ ਲਿਆਓ, ਪਿੱਛੇ ਨੂੰ
ਨਹੀਂ ਮੋੜਨਾ ਫੇਰ ਇੱਥੇ ਹੀ ਆ ਜਾ, ਇੱਥੇ ਹੀ ਆ ਜਾ।
ਉਰੇ ਆ ਲਾ ਲਓ।
ਸਾਈ ਕੱਢੋ ਜੀ ਮੈਨੂੰ,
ਸਾਈ ਕੱਢ ਦਿੰਦੇ ਆ।
ਝੋਟੇ ਜੱਡਾ ਬੱਕਰਾ ਹੈ ਪੂਰਾ, ਕਾਲਾ ਜੈਡ ਬਲੈਕ।
ਇਹ ਸਾਈ
ਸਾਈ ਪਕੜਾ ਯਾਰ।
ਕਿ ਮੈਂ ਕੱਢਾਂ ਮੈਨੂੰ
ਉਹ ਤਾਂ ਤੂੰ ਕੱਢ ਦੇ ਤਾਂ ਕਿਹੜਾ ਧੱਕਾ ਨਹੀਂ ਹੋਇਆ।
ਤੂੰ ਹੀ ਕੱਢ ਲਾ ਜਦੋਂ ਸੌਦਾ ਤਾਂ ਕਰ, ਚੱਕ ਦੇ ਫੱਟੇ।
ਚਾ ਮੇਰੇ ਨੂੰ ਹੀ ਕੱਢਦਾ ਯਾਰ।
ਲੈ ਤੂੰ ਕਰ ਲੈ ਆਪਣੇ ਤੇ।
ਹਾਂ, ਆ ਫੇਰ ਸੌਦਾ ਵੀ ਹੁਣ ਪੱਕਾ ਹੋ ਜਾਏ, ਸਾਈ ਤੂੰ ਕੱਢੇਗਾ।
ਚੱਲ ਦੇਖਦੇ ਆ ਜੇ ਹੋਊ ਮਿਲੇ।
ਇਹ ਤਾਂ ਬਾਈ ਜੀ ਅੰਨਜਲ ਦੀ ਗੱਲ ਆ,
ਪੁਰਾਣਾ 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 ਨੋਟ
ਹਾਂ ਜੀ ਹਾਂ,
ਜਿੱਥੇ ਦਾ ਅੰਜਲ ਇਹਨੇ ਉੱਥੇ ਜਾਣਾ,
1 ਰੁਪਿਆ ਨਾ ਕੱਢਦੀ ਕਿਤੇ।
ਉੱਥੇ ਹੀ ਵਗ ਜਾਣਾ।
ਪਰ ਧੋ ਦੂਗਾ ਧੋਣੇ ਤੁਹਾਨੂੰ ਮੈਂ ਦੱਸ ਦੂੰ।
ਇਹ 2000 ਵਾਲਾ ਨੋਟ ਹੈ, ਉਹ ਡਾਲਰਾਂ 'ਚ ਗੱਲ ਕਰਦਾ।
ਇਹ ਪਤਾ ਨਹੀਂ ਕਾਹਦੇ ਵਾਲਾ
ਇਹਦਾ ਡਾਲਰਾਂ ਨਾਲ
ਨਹੀਂ ਠੀਕ ਆ ਫਿਰ
ਇਹ ਡਾਲਰ ਹੈ ਜੀ।
ਡਾਲਰ ਦੇਖਾਂ
ਹਾਂ,
ਅੱਜ ਵੀ ਕਿਸੇ ਨੂੰ ਦੇਵਾਂ 2-3 ਹਜ਼ਾਰ ਦਾ ਵਿਕ ਸਕਦਾ, ਪਰ ਮੈਂ ਵੇਚਣਾ ਨਹੀਂ।
ਅੱਛਾ, ਉਹ ਰਾਜੂ ਦੀ ਕੀਮਤ ਹੀ ਕੋਈ
ਹਾਂ ਬਾਈ ਪਿੱਛੇ ਨੂੰ
ਹੋ ਜਾਓ ਪਿੱਛੇ ਨੂੰ, ਹੋ
ਨਹੀਂ,
ਹੈ
ਜਾਓ ਪਿੱਛੇ ਨੂੰ।
ਰਾਜੂ ਦੀ ਕੀਮਤ ਹੀ ਕੋਈ ਨਹੀਂ।
ਉਹਨਾਂ ਕੀਮਤ ਦਾ ਬਾਈ ਮੇਰੀ ਸੁਣ, ਇਹ ਗੱਲ ਵੀ ਨਹੀਂ ਕਹਿੰਦੇ, ਕੀਮਤ ਤਾਂ ਮੇਰੀ ਤੁਹਾਡੇ ਨਾਲ,
ਹਾਂ,
ਹਾਂ
ਭਰਾਵਾਂ ਨੇ ਉੱਚਾ ਚੱਕਿਆ ਬਾਈ।
ਜੇ ਤੁਸੀਂ ਖੜੇ ਹੋ ਤਾਂ ਮੇਰੀ ਕੀਮਤ ਨਹੀਂ, ਕੋਈ ਕੀਮਤ ਨਹੀਂ। ਪਬਲਿਕ ਬੜੀ ਆ, ਮੈਂ ਤੁਹਾਡਾ ਸੇਵਾਦਾਰ ਹਾਂ, ਬੋਲਾ ਜਿਹਾ ਬੰਦਾ। ਲੈ ਵੀ ਸਰਦਾਰ ਵੇਚਣੇ ਵੇਚਣ ਆਏ,
ਹਾਂਜੀ ਹਾਂ ਬਾਈ ਵੇਚ ਦਿਓ,
ਚਲੋ ਜੀ,
ਲੈ ਮੁੱਲ ਜਾਇਜ਼ ਕਰੀ।
ਮੈਂ ਵੀਰੇ ਮੰਡੀ ਤੇ ਗਿਆ ਸੀ।
ਤੁਸੀਂ ਆਪ ਹੀ ਲਾ ਦਿਓ ਜਿੰਨੇ ਦਾ ਹੈਗਾ।
ਨਾ ਪਹਿਲ ਤੇਰੀ ਆ ਬਈ।
ਨਾ ਨਾ ਤੇਰੀ ਚੀਜ਼ ਮੈਂ ਤਾਂ ਤੈਨੂੰ ਜਾਣਦਾ ਵੀ ਨਹੀਂ ਕਿਹੜੇ ਪਿੰਡ ਦਾ ਤੂੰ, ਇਮਾਨਦਾਰੀ ਦੀ ਬਾਤ ਹੈ, ਮੈਂ ਤਾਂ ਜਾਣਦਾ ਵੀ ਨਹੀਂ ਵਿਚਾਰੇ ਨੂੰ ਬਾਈ ਨੂੰ। ਬਾਈ ਚੌੜਾ ਵਿੱਚ ਕਰੋ ਖਾੜੇ, ਪਿੱਛੇ ਨੂੰ ਹੋ ਜਾ ਯਾਰ ਬਾਈ
ਆ ਜਾ
ਤੁਸੀਂ ਹੋਰ ਪਿੱਛੇ ਨੂੰ ਹੋ ਜਾਓ।
ਬਣ ਕੇ।
ਬੜਾ ਖੁੱਲਾ ਖੁੱਲਾ ਹੀ ਹੁਣ
ਬਾਈ ਆ ਤੇ ਹੁਣ ਦਿਖਦਾ ਹੈ ਪਿੱਛੇ ਨੂੰ, ਜਿੰਨੀ ਪਿੱਛਾ ਹੋ ਕੇ ਵੀਡੀਓ ਬਣਾਵੇ ਉਹਨਾਂ ਸਾਫ ਹੋ। ਹਾਂ ਬਾਈ
2 ਲੱਖ ਰੁਪਈਆ ਬਾਈ ਜੀ।
ਘੱਟ ਵੱਧ ਜਮਾ ਨਹੀਂ, 2 ਲੱਖ ਪੂਰਾ ਬਾਬੂ ਜੀ, 2 ਲੱਖ ਮੰਗਦਾ ਪੂਰਾ ਹੈ।
ਹੁਣ ਸਮਝਦੇ ਹੀ ਆ, ਤੁਸੀਂ ਸਮਝਾਓ ਹੁਣ।
ਮੈਂ ਕੀ ਸਮਾਂ ਅਗਲੇ ਦੀ ਚੀਜ਼ ਹੈ, 4 ਲੱਖ ਮੰਗੇ, ਇਹਦੇ ਚ ਕੀ ਗੁੱਸਾ?
ਲਾ ਆਹੋ ਕੋਈ ਮੰਗੇ ਦੱਸ।
ਡਾਂਗ ਲੈ ਕੇ ਗੈਲ ਪੈ ਜੂ, ਕਾਂਠੇ ਵਾਲਾ ਮੁੰਡਾ ਹੈ, ਉਹਦੇ ਕਾਂਠਾ ਪਾਈ ਖੜਾ, 4 ਲੱਖ ਦਾ ਤਾਂ ਕਾਂਠਾ ਪਾਈ ਫਿਰਦਾ।
ਅੱਛਾ ਤਾਂ ਫਿਰ ਕਾਂਠਾ ਲੈ ਲੈਂਦੇ ਆ, ਬੱਕਰਾ ਰਹਿਣ ਦਿੰਦੇ ਆ।
ਨਾ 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 ਨਾ, ਉਹਦਾ ਸ਼ਿੰਗਾਰ ਉਸੇ ਨੂੰ ਬਣਿਆ ਨਹੀਂ।
ਫਿਰ ਬੱਚੇ ਨਹੀਂ ਆਉਣੇ ਫਿਰ।
ਹਾਂ ਕੀ ਕਹਿਣੇ ਹੁਣ, ਕਹਿ ਕੁਛ
ਚਾਹੋ ਤੁਸੀਂ
2 ਲੱਖ ਰੁਪਇਆ ਮੰਗਦਾ ਬਾਈ।
ਮੇਰੀ ਮਰਜ਼ੀ ਤੋਂ। 60,000 ਦੇ ਦਈਏ ਜੀ।
ਫਰਕ ਕੀ ਬਾਹਲਾ 2 ਲੱਖ।
ਭਾਵੇਂ 50 ਲਾਓ ਤੇ ਗੁੱਸਾ ਥੋੜਾ ਕੋਈ।
ਨਹੀਂ ਉਹ ਚਲੋ ਕੋਈ ਗੱਲ ਨਹੀਂ, ਇਹਨੇ ਮੰਗ ਲਿਆ
ਰੁਪਈਆ ਤਾਂ ਰੁਪਈਏ ਜੀ ਚੱਲਣਾ ਬਾਈ, 20 ਪੈਸੇ ਤੇ ਮਿਲਣਾ ਨਹੀਂ, ਰੁਪਈਆ ਰੁਪਈਏ ਜੀ ਮਿਲਣਾ।
ਹੈ। ਤੂੰ ਬੱਕਰਾ ਫੜਾ ਕੇ ਉਰੇ ਆ, ਉਰੇ ਬਾਂਡੇ ਆ ਸਾਡੇ ਹੈ ਬਾਈ। ਰੱਖ ਤੂੰ ਬੱਕਰਾ ਫੜ। 60,000 ਦਾ ਦੇਉਂਗੇ, ਹੋਰ ਕਿੰਨੇ ਦਾ ਦੇਉਂਗੇ?
ਨਹੀਂ ਬਾਈ,
ਇੱਕੇ ਦੱਸ ਦੇ।
ਮੈਂ ਤਾਂ 2 ਲੱਖ ਰੁਪਈਆ ਕੀਤਾ ਮੰਗ ਲਿਆ,
ਮੰਗ ਲਿਆ ਤਾਂ ਦੋ, ਠੀਕ ਹੈ, ਸਹੀ ਜਾਇਜ਼ ਕੋਈ ਗੱਲ।
ਛੱਡ ਦਿਆਂਗੇ, ਥੋੜੀ ਮਾਨਤਾਨ ਕਰ ਦਿਆਂਗੇ,
ਕਿੰਨਾ ਕੁ ਮਾਨਤਾਨ ਕਰ, ਕਿੰਨਾ ਕੁ
ਕਰ ਦਿਆਂਗੇ ਮਾਨਤਾਨ, ਵਾਧੂ ਕਰ ਦੋ,
ਮਾਨਤਾਨ ਕਰ ਦਾਂਗੇ।
ਕਰੋ ਤਾਂ ਫਿਰ, ਕਰੋ ਤਾਂ ਸਹੀ।
10,000 ਛੱਡ ਦੂੰ।
ਲੈ ਜੀ, 190 ਤੇ ਆ।
ਉਹ ਇਹ ਤਾਂ ਬਹੁਤ ਹੀ ਜ਼ਿਆਦਾ ਹੋ ਗਿਆ।
ਹੁਣ ਦੱਸ ਕਰਾਂ ਕੁਛ, ਤੇਰੇ ਚ ਜਿੰਦ ਜਾਨ ਹੈਗੀ?
ਜਿੰਨ ਜਾਨ ਤਾਂ ਤੁਸੀਂ ਪਹਿਲੇ ਝਟਕੇ ਮੁਕਾ ਦੇਣੀ।
ਇੰਤਜ਼ਾਰ ਕਰਕੇ ਮੇਲੇ ਤੇ ਆਇਆ।
ਇਹ ਮੱਥਾ ਤਾਂ ਲਾਲ ਹੈ ਬੰਦੇ ਦਾ, ਜਾਨ ਤਾਂ ਪੂਰੀ ਹੈ।
ਪੂਰੀ ਆ।
ਮੱਥਾ ਲਾਲ ਹੈ ਤੇ ਵਧੀਆ ਦਾ ਹਾਲ ਹੈ।
ਆਹੋ, ਆ ਕੁਰਤਾ ਪਜਾਮਾ ਨਹੀਂ ਪਾਇਆ ਜਰਾ, ਜਲਦ ਟੀ-ਸ਼ਰਟ ਪੈਂਟ ਚ ਆ ਗਿਆ, ਬਸ ਇੰਨਾ ਕੁ ਫਰਕ ਹੈ।
ਹਾਂ ਨਾ ਵਧੀਆ ਜੀ।
ਅੱਛਾ ਫਿਰ ਠੀਕ ਲੱਗ ਰਿਹਾ ਤਾਂ ਕੋਈ ਗੱਲ ਨਹੀਂ।
ਮੇਰੀ ਸੁਣ ਗੱਲ,
ਦੱਸੋ।
80,000 ਦਾ ਦੇ ਬੱਕਰਾ, ਸਾਰੀਆਂ ਗੱਲਾਂ ਛੱਡ ਹੈ।
ਨਹੀਂ ਬਾਈ ਨਹੀਂ, ਨਾ
ਹੋਰ ਕਿਵੇਂ?
ਉਹ ਲੱਖ ਰੁਪਏ ਦਾ ਛੋਲੇ ਹੀ ਖਾ ਗਿਆ ਮੇਰੇ ਇਹ।
ਛੋਲੇ ਤਾਂ ਖਾਊਗਾ ਹੀ ਵਿਚਾਰਾ, ਹੁਣ ਆਪਾਂ ਕਿਹੜਾ ਰੋਟੀ ਨਹੀਂ ਖਾਂਦੇ,
ਫਿਰ ਛੋਲਿਆਂ ਦੀ ਬੋਰੀ ਦੇ ਦਿੰਦੇ ਆ, ਬੱਕਰਾ ਲੈ ਜਾਂਦੇ ਆ।
ਕਿਉਂ ਜੀ, ਛੋਲੇ ਦਾ ਵਾਧੂ ਪਏ ਆ,
ਆਪਾਂ ਕਿਹੜਾ ਰੋਟੀ ਨਹੀਂ ਖਾਂਦੇ, ਆਪਾਂ ਕਿਹੜਾ ਰੋਟੀ ਨਹੀਂ ਖਾਂਦੇ, ਤਾਂ ਖਾਊਗਾ ਹੀ ਵਿਚਾਰਾ, ਭੁੱਖਾ ਤਾਂ ਰੱਖਿਆ ਨਹੀਂ ਜਾਂਦਾ।
ਇਹਨੇ ਤਾਂ ਛੋਲੇ ਹੀ ਖਾ ਗਿਆ ਬਾਈ ਇਹ।
ਵੇਚਣ ਵਾਲੀ ਗੱਲ ਕਰਦੇ, ਜਾਇਜ਼ ਜੇ ਵੇਚਣਾ।
ਬਾਈ ਕਹਿੰਦਾ ਲੱਖ ਰੁਪਏ ਦੇ ਛੋਲੇ ਖਾ ਗਏ।
ਬਸ ਮੈਂ ਦੱਸਤਾ ਵੀ 10,000 ਛੱਡ ਦਿਆਂਗੇ।
10 ਹੋਰ ਛੱਡਤਾ ਜੀ, 81 ਤੇ ਆ ਗਿਆ।
90 ਤੇ।
90 ਤੇ ਆ ਗਿਆ।
ਕੋਈ ਗੱਲ ਨਹੀਂ, ਤਾਂ ਕਰ ਲਾਂਗੇ ਲੋਟ ਨੂੰ।
ਨਾ ਜੀ ਨਾ, ਨਾ ਫਿਰ ਉੱਪਰ ਹੋ ਗਿਆ ਕੰਮ,
ਉੱਪਰ ਤਾਂ ਨਹੀਂ ਹੋਇਆ ਹਜੇ।
ਹੋ ਗਿਆ।
ਪੂਰਾ ਲੱਖ ਦਾ ਦਿਓ ਜੀ।
ਨਹੀਂ ਨਹੀਂ ਨਹੀਂ
ਹਾਂ ਕਿਉਂ ਬਈ?
ਉਹ ਨਹੀਂ ਨਹੀਂ ਨਹੀਂ,
ਨਹੀਂ ਨਹੀਂ ਨਹੀਂ
ਹਾਂ
ਬਾਹਰ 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 ਹੋ ਗਿਆ ਬਾਹਰ।
ਨਾ, ਉਹ ਨਹੀਂ, ਮੈਂ
ਹੈ ਖੜ ਜਾ ਜੇ ਪੈਰ ਕੱਢ ਕੇ,
ਲੱਗੀ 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 ਬਹੁਤ ਜਾਂਦੇ ਮੇਰੇ।
ਉਹ ਨੋਟ ਵੀ ਟੁੱਟ ਜਾਣਾ ਬਸ।
ਉਹ ਟੁੱਟ ਜੂ ਹੋਰ ਲੈ ਲਾਂਗੇ,
ਉਹ ਨੋਟ ਦਾ ਛੱਡ ਯਾਰ, ਜਵਾਨ ਦੀ ਗੱਲ ਹੁੰਦੀ ਆ, ਨੋਟ
ਬਸ ਬਸ
ਇਹ ਨਹੀਂ
ਹਾਂ।
ਬਸ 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 ਬਸ,
ਟੁੱਟਦਾ, ਟੁੱਟ ਜੂ ਹੋਰ ਲੈ ਲਾਂਗੇ ਨੋਟ।
ਜੇਬ ਚ ਪਾ ਰਾਜੂ, ਜੇਬ ਚ ਵਾਧੂ ਆ ਯਾਰ, ਮੈਂ ਤੈਨੂੰ ਜੇਬ ਚ ਪਾ ਦੇ,
ਆਹ ਦੇਖੋ ਤੇ ਸਰਦਾਰ ਖੜਾ ਦੇਣ ਵਾਲਾ
ਪੈਸਿਆਂ ਦੀ ਨਹੀਂ ਗੱਲ ਬਾਈ।
ਹੈ।
ਛੱਡ ਦੋ ਛੱਡ ਦੋ ਛੱਡ ਦੋ ਛੱਡ ਦੋ।
ਲੱਖ ਤੇਰੇ ਪਿੱਛੇ ਲਾਤਾ।
ਉਹ ਮੇਰੇ ਪਿੱਛੇ ਲਾਤਾ, ਹੋਰ ਵਧਾਤਾ ਭੈਣ ਇੱਕ ਹੋਰ।
ਨਹੀਂ ਬੱਕਰਾ ਲੱਖ ਦਾ ਹੈਗਾ,
ਬਾਈ ਜੀ ਖੜਾ ਦੱਸਦਾ ਹੈ ਜਾਨਵਰ।
ਦੱਸ ਰਿਹਾ ਜਿੰਦ ਜਾਨ ਹੈ,
ਹਾਂ, ਕਿੰਨੇ ਬੰਦੇ, ਕੋਈ ਵੀ ਬੰਦਾ ਕਹਦੇ ਵੀ ਆਹ ਇਹ ਚ ਕਮੀ ਆ, ਚਾਰੇ ਪਾਸੋਂ ਇਹ ਓਕੇ ਆ
ਕਮੀ ਨਹੀਂ ਹੈਗੀ।
ਤਾਂ ਹੀ ਤਾਂ ਲਵਾਏ ਤੇ।
ਬੱਕਰਾ। ਹਾਂ,
ਦੇਖ ਲੈ ਜੇ ਕੁਛ ਹੋਰ ਰਿਕਾਰਡ ਕਾਇਮ
ਨਹੀਂ
30-30 ਹਜ਼ਾਰ ਦੇ ਤਾਂ ਬੱਚੇ ਜੰਮਦੇ ਚੱਕੇ ਆ ਬਾਈ ਇਹਦੇ।
ਕਰਦਾ ਹੈ।
ਨਹੀਂ,
ਅੱਜੇ ਰੇਟ ਵਾਜੂ ਤੇਰੇ ਲਵੇ ਲੈਣ ਸਰ।
ਬਸ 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 ਬਸ।
ਇਹਦੇ ਵਰਨ ਦਾ ਰੇਟ ਚੌਗਣਾ ਹੋ ਜਾਣਾ ਜਿਹਦੇ ਬਾਹਰ ਚ ਜਾ ਖੜਾ ਤਾਂ,
ਹਾਂ ਇਹ ਹਕੀਕਤ ਹੁੰਦੀ ਹੈ ਕੋਈ ਗੱਲ ਦੀ,
ਉਹ ਤਾਂ ਮੈਂ ਕਹਿ ਤਿਆ ਤੇ ਉਹ ਤਾਂ ਤੁਸੀਂ ਚੱਕਦੇ ਆ, ਮੈਂ ਤਾਂ ਫਿਰ ਵੀ ਥੱਲੇ ਦਾ।
ਕਿਉਂਕਿ
ਨਹੀਂ ਐ ਨਹੀਂ, ਸਾਨੂੰ ਪਤਾ ਇਹ ਚੀਜ਼ ਦਾ।
ਬਾਕਾ
ਨੇੜੇ ਫੇਰ ਹੋ ਗਏ ਮੇਰੇ ਹਿਸਾਬ ਨਾਲ, ਗਰਾਊਂਡ ਫੇਰ ਤੰਗ ਹੋ ਗਿਆ।
ਇਹ ਮੰਨਦੇ ਨਹੀਂ ਲੋਕ, ਮੈਂ ਕੀ ਕਰਾਂ?
ਉਹ ਭਾਈ ਜਿੱਥੇ ਰਾਜੂ ਆ ਜਾਏ ਮੇਲਾ ਨਾ ਲੱਗੇ ਤਾਂ ਫਾਇਦਾ ਕਿਆ ਹੋਇਆ?
ਓਏ ਬਾਈ, ਬੰਦੇ ਦੀ ਨਛੱਤਰ ਹੀ ਬਹੁਤ ਤੇਜ਼ ਆ,
ਹਾਂ, ਉਹ ਗੱਲ ਬਣਦੀ ਨਹੀਂ।
ਬਹੁਤ।
ਤੇ ਲੁਕ ਜਾਂਦਾ ਪਸ਼ੂ,
ਇਹਦਾ ਨਛੱਤਰ ਹੀ ਬਹੁਤ ਤੇਜ਼ ਆ।
ਹਾਂ, ਡੰਗਰ ਲੁਕ ਜਾ।
ਲੁਕ ਜਾਂਦਾ, ਹੋਰ ਗੱਲ ਕੁਛ ਨਹੀਂ।
ਹਾਂ, ਇਹ ਤਾਂ ਜਿਹੜਾ ਇਹਦੇ ਮੱਥੇ ਲੱਗ ਗਿਆ, ਸੌਦਾ ਹੋ ਗਿਆ ਬਸ।
ਮਾੜਾ ਜਿਹਾ ਹੋਰ ਖੁੱਲਾ ਕਰ ਲਓ ਖਾੜਾ ਭੁੱਲਾ।
ਹਾਂ।
ਖੜ ਜਾ ਵੀ, ਖੜ ਜਾ ਵੀ।
ਸਲਾਹ ਕਰਨ ਜਾ ਰਹੇ ਨੇ। ਜੈਡ ਬਲੈਕ ਬੱਕਰਾ ਦੇਖ ਸਕਦੇ ਹੋ, ਹਾਈਟ ਹੋ ਗਈ 45 ਤੋਂ ਬਾਹਰ ਹੈ ਬੱਕਰਾ ਹਾਈਟ ਦੇ ਪੱਖੋਂ, ਤੇ ਲੰਬਾਈ ਹੋ ਗਈ 55 ਇੰਚ ਤੋਂ ਬਾਹਰ। ਬਹੁਤ ਹੀ ਲੰਬਾ ਉੱਚਾ ਬੱਕਰਾ ਕਾਲੇ ਕੇ ਦੇ ਮੇਲੇ 'ਚ। ਦੇਖਦੇ ਹਾਂ ਰਾਜੂ ਦਿੜਬੇ ਵਾਲਾ ਵਿੱਚ ਹੈ। 1 ਲੱਖ ਰੁਪਇਆ ਬੱਕਰੇ ਦੇ ਉੱਪਰ ਲਾਤਾ।
ਹਜੇ ਹੋਣੀ
ਕੁਆਲਿਟੀ ਚੈੱਕ ਕਰ ਸਕਦੇ ਹੋ,
ਲਿੱਸਾ ਹਣਾ।
ਬੱਕਰੀ ਬਹੁਤ ਤਕੜਾ ਹੈ।
ਕੋਈ ਨਹੀਂ, ਹੋਰ ਰਾਜੂ ਆਜੂ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਇਹ ਤਾਂ ਮੇਲਾ।
ਹਾਂ, ਇੱਥੇ 100 100 ਆਉਂਦੇ, 100 ਜਾਂਦੇ ਆ।
ਲੱਖ ਵਾ ਗਿਆ ਬਈ,
ਪੱਕਾ ਹੋ ਗਿਆ।
ਪੱਕਾ ਕਰਕੇ।
ਉਹਦੇ ਕੱਢ ਮਾੜਾ
ਨਹੀਂ ਨਹੀਂ, ਉਹ ਬੰਦ ਹੁਣ ਨਹੀਂ ਲਾਈ।
ਓ ਲਾਣੇਦਾਰ, ਆ ਜਾ ਆ ਜਾ, ਭੱਜ ਨਾ ਤੂੰ, ਜਮੀ ਨਾ ਲਈ ਬੱਕਰਾ।
ਮੈਂ ਚੱਲ ਗਿਆ ਉਹਦੇ ਤੇ।
ਤੂੰ ਵਗ ਜਾ, ਬੱਕਰੇ ਦੇ ਆਸ਼ਕ ਬਹੁਤ ਨੇ ਉਰੇ।
ਨਹੀਂ ਨਹੀਂ ਨਹੀਂ, ਹੁਣ ਨਹੀਂ ਨਿਭਦਾ।
ਇਹਦਾ ਗਿਆ ਬਰੂਦ ਵਾਂਗੂ
ਬੱਕਰੇ ਦੇ ਆਸ਼ਕ ਬਹੁਤ ਨੇ ਉਰੇ।
ਉਹ ਬਸ
ਆ, ਤੂੰ 10 ਮਿੰਟ ਹੀ ਦੇਖ।
ਲੈ ਵੀ 1 ਲੱਖ 5 ਦਾ ਦੇ।
ਉਹ ਨਹੀਂ ਬਾਈ, ਥੱਲੇ ਆ ਰਾਜੂ, ਇੱਧਰ ਵੇਖ, ਇੱਧਰ ਵੇਖ, ਭੈਣ ਚੋ 17 ਫੁੱਟ ਦੀ ਹੈਟ ਆ ਬੱਕਰੇ ਦੀ।
ਲੱਗੇ ਬਹੁਤ ਬਾਈ ਇਹ। ਕਿੰਨੇ ਕ ਲੱਗੇ? ਨਹੀਂ, ਕਿੰਨੇ ਲੱਗੇ?
17 ਫੁੱਟ ਹੈ, ਹਟ ਜਾਓ, ਰਸਤਾ ਦਿਓ।
ਟਰੱਕ ਜਿੱਡਾ ਬੱਕਰਾ।
1.5 ਲਾਤਾ ਜੀ।
ਖੁੱਲ ਕੇ ਲਾਓ, ਖੁੱਲ ਕੇ ਸੰਗੋ ਨਾ ਮੁੱਲ ਹੋਣ ਲੱਗੇ।
ਚੱਲ ਕੋਈ ਨਹੀਂ ਰਾਜੂ, ਫਿਰ ਦੇਖਦੇ ਆ ਉਹਦਾ, ਕੋਈ ਨਹੀਂ, ਹੋਰ ਦੇਖ ਲੈਂਦੇ ਆ, ਹੋਰ ਵੀ ਤਾਂ ਬਹੁਤ ਹੈ।
ਵੀਡੀਓ ਬਣੀ ਜਾਂਦੀ ਆ ਬਾਈ ਦੀ।
ਨਹੀਂ ਮੰਨਦਾ ਚੀਜ਼ ਅਗਲਿਆਂ ਦਾ।
ਹੂੰ ਹੋਰ ਬਣੂ ਕਿੱਥੇ ਜੀ ਇਹ?
ਨਹੀਂ ਬਾਈ, ਚੀਜ਼ ਦੇ ਹੀ ਪੈਸੇ ਲੱਗਣੇ ਬਾਈ ਜੀ, ਚੀਜ਼ ਦੇ ਹੀ ਪੈਸੇ ਲੱਗਣੇ ਆ। ਉਹ ਬਾਈ ਨੂੰ ਸਾਰਾ ਹੀ ਪਤਾ ਜਿਹੜੀ ਉਹ ਗੱਲ
ਉਹ ਨਹੀਂ
ਉਹ
ਕਰ ਗਿਆ।
ਨਹੀਂ,
ਮਤਲਬ ਸਾਡਾ ਤਾਂ ਤੁਸੀਂ ਕੱਢਿਆ ਕੋਈ ਨਹੀਂ ਕਲੇਜਾ।
ਨਹੀਂ ਨਹੀਂ, ਮੈਂ ਆ ਨਹੀਂ ਗੱਲ ਕਹਿੰਦਾ, ਹਰ ਇੱਕ ਬੰਦੇ ਨੇ ਆਪਦਾ ਬਜਟ ਦੇਖਣਾ, ਠੀਕ ਹੈ ਨਾ?
ਆਹੋ, ਸਭ ਤੋਂ
ਹਾਂ,
ਅੱਛਾ ਨਹੀਂ ਬਣੂਗਾ, ਅਗਲੇ ਦਾ ਖੜਾ ਤਾਂ ਰਹੂ।
ਵੱਡੀ ਗੱਲ ਤਾਂ ਉਹ ਹੈ।
ਨਹੀਂ ਨਹੀਂ, ਉਹ ਕੋਈ ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਕਿਉਂ ਵੀ 1,20,000 ਦਾ ਬੱਕਰਾ ਦੇ ਲਾਣੇਦਾਰ।
ਕਿਉਂ ਵੀ ਆਪਾਂ ਨੂੰ ਕੋਈ ਟੈਨਸ਼ਨ ਨਹੀਂ।
ਕਿਉਂ ਜੀ?
ਹੂੰ
1,20,000 ਦਾ।
ਕਰ ਗੱਲ ਮੁੰਡੇ ਨਾਲ।
ਕਿਉਂ ਓਏ? ਨਹੀਂ ਥੋੜੇ ਆ।
ਠੀਕ ਹੈ ਬਾਈ, 1 ਲੱਖ
ਹੋਰ ਕਿੰਨੀ ਕੁ ਕਸਰ
ਛਾਲ ਮਾਰ
ਵੀਹ ਥੋੜੇ ਨਹੀਂ
ਹੈ?
ਛਾਲ,
ਹੁੰਦੇ। ਨਾ ਨਾ,
ਕਿੰਨੀ ਕੁ ਕਸਰ ਹੈ?
ਮਾਰ ਰਾਜੂ ਛਾਲ।
ਖੜ ਜਾ ਤੂੰ।
ਠੀਕ ਹੈ,
ਕਿੰਨੀ ਕੁ ਕਸਰ ਹੈ?
ਹਾਂ,
ਕਿੰਨੀ ਕੁ?
ਰਾਜੂ
ਹੁਣ ਨਹੀਂ ਰਹੀ ਕਸਰ।
ਬਣਦਾ ਨਹੀਂ ਇੱਕ ਵੀ ਦਾ।
ਕਿੱਥੇ ਬਣੂ?
ਨਹੀਂ, ਇੰਨਾ ਕਿ ਕੱਚਾ ਹਜੇ, ਹਜੇ ਬਣਿਆ ਨਹੀਂ, ਇੰਨਾ ਕੱਚਾ
ਮਾਰਦੇ ਫਰਾਕਾ ਸਿੱਧਾ ਹੁਣ। ਕਿਉਂ ਵੀ ਕਰੀਏ?
ਨਹੀਂ ਨਹੀਂ, ਬਸ
ਹਜੇ, ਕੱਚਾ ਨਹੀਂ ਕਿਹਾ ਨਹੀਂ।
ਹੋਰ ਉਹ ਨਹੀਂ, ਉਹ ਕਹਿੰਦਾ ਵੀ ਏਦੂ ਕਹਾ ਨਹੀਂ ਜਾਂਦਾ ਮੈਂ।
ਨਾ ਨਾ ਨਾ,
ਇਹਦਾ ਫੜ
ਉਹ ਕਹਿੰਦਾ ਵੀ ਲਖੀਰ ਕੱਢ ਦੇ, ਏਦੂ ਕਹਾ ਨਹੀਂ ਮੈਂ।
ਉਹ ਭਾਈ ਬਹੁਤ ਖਿੱਚਦੇ ਤੇ ਕੰਡਾ ਮੇਰਾ।
ਉਰੇ ਆ।
ਉਹ ਭੱਜ ਗਿਆ।
ਦੇ ਦਿਆਂਗੇ, ਦੇ ਦਿਆਂਗੇ, ਦੇ ਦਿਆਂਗੇ।
ਤੁਹਾਡਾ ਹੱਕ ਆ ਦੇਣ ਦਾ।
ਅੱਛਾ ਬਾਈ ਜੀ, ਘਰ ਖਾਦਾ ਇਹਨੇ, ਇੰਨੇ ਇੰਨੇ ਦਾ ਬੱਚੇ ਵਿਕਦੇ ਆ।
ਹਾਂ, ਮੌਕਾ ਹੁੰਦਾ ਇਹ।
ਕਿਉਂ ਬਈ, ਇੰਨੇ ਦਾ ਬੱਚੇ ਵਿਕਦੇ ਆ।
ਚੀਜ਼ ਜਿਹਨੂੰ ਮਰਜ਼ੀ ਵੇਚ ਲਓ, ਹੁਣ ਅਸੀਂ ਗਾਹਕ ਨਹੀਂ ਹੈਗੇ। ਉਹ ਕਹਿੰਦਾ ਬਸ ਇਹ ਤੋਂ ਵੱਧ ਮੈਂ ਨਹੀਂ ਲੈਂਦਾ ਹੁਣ।
ਬਸ ਕੋਈ ਨਾ ਰਾਜੂ, ਤਾਂ ਕੀ ਆ ਫੇਰ ਆ ਜਾ ਫੇਰ।
ਰਾਜੂ ਆ ਇੱਧਰ ਹੀ ਯਾਰ ਖਾੜੇ 'ਚ। ਓ ਰਾਜੂ ਆ ਇੱਧਰ, ਓਏ ਆ ਇੱਧਰ ਹੀ ਯਾਰ।
ਉਹ ਤਾਂ ਜਵਾਬ ਦੇ ਗਿਆ ਹੁਣ, ਉਹ ਤਾਂ ਜਵਾਬ ਦੇ ਗਿਆ ਨਾ।
ਚੱਲ ਫੇਰ ਠੀਕ ਆ, ਕੋਈ ਨਹੀਂ, ਕੋਈ ਨਹੀਂ, ਹੋਰ ਆ ਜਾਂਦਾ ਯਾਰ, ਆਪਾਂ ਨੂੰ ਕੋਈ ਟੈਨਸ਼ਨ।
ਹਾਂ, ਉਹ ਤਾਂ ਦੇ ਗਿਆ ਜਵਾਬ। ਤੇਰੇ ਦਾ ਆਪਾਂ ਨੇ ਮੁੱਲੇ ਚਾੜਿਆ, ਘਟਾਇਆ ਨਹੀਂ, ਰਿਕਾਰਡ ਬਣਾਤਾ ਬੱਕਰੇ ਦਾ।
ਹਾਂ,
ਹਾਂ,
ਕਿਉਂ ਜੀ?
ਹਾਂ, ਇਹ ਰਿਕਾਰਡ ਬਣਾਤਾ ਬੱਕਰੇ ਦਾ ਤੇਰੇ ਦਾ।
ਕੱਲੇ ਬੱਕਰੇ ਦਾ
ਉਹ ਦਿੰਦਾ ਹੁਣ ਇੰਨੇ ਦਾ ਇਹ।
ਹਾਂ।
ਓ ਰਾਜੂ, ਜਿੰਨੇ ਤਾਂ ਕਹਤਾ ਬੱਕਰਾ ਦਿੰਦਾ ਬਾਈ।
ਹਾਂਜੀ। ਮੈਨੂੰ ਪਤਾ ਹੈ, ਅਗਲਾ ਭੱਜ ਗਿਆ।
ਇਹ ਤਾਂ ਮਾੜੀ ਗੱਲ ਆ ਯਾਰ ਫਿਰ।
ਮੈਨੂੰ ਪਤਾ ਹੈ, ਮੈਨੂੰ ਪਤਾ, ਮੈਨੂੰ ਪਤਾ ਹੈ,
ਕਿਉਂ ਬਈ?
ਉਹਨੇ ਦੀ ਕਰਦੇ ਨੇ, ਲੈ ਤਾ ਨੂੰ।
ਮੈਨੂੰ ਪਤਾ ਹੈ।
ਉਹ ਲਿਆ।
ਉਹ ਕਹਿੰਦਾ ਮੈਂ ਇੱਕ ਹੋਰ ਦੇਖ ਲਾਂ ਹਜੇ।
ਦੇਖ ਲੈ, ਦੇਖ ਲੈ, ਦੇਖ ਲੈ, ਕੋਈ ਨਹੀਂ।
ਜਿੰਨੇ ਕਹਤਾ ਤਾਂ ਬੱਕਰਾ ਦਬਾ ਦੇਣਾ ਤੇਰਾ, ਆਈ ਆਏ ਹੋ।
ਉਹਨੇ ਦੀ ਕਰਾ ਦਿੰਦੇ ਆ। ਨਹੀਂ, ਰਾਜੂ ਬੱਕਰਾ ਦਾ ਉਹ ਲਊ, ਉਹ ਕਹਿੰਦਾ ਇੱਕ ਮੈਂ ਹੋਰ ਦੇਖ ਲਵਾਂ।
ਉਹਦਾ ਜਿੰਨਾ ਗੁੜ ਪਾਏਗਾ ਓਨਾ ਹੀ ਮਿੱਠਾ ਹੋਣਾ।
ਸਾਹਮਣੇ ਝਾਕੀ ਜਾਂਦਾ, ਚੱਲ ਲਿਆ ਬੁਲਾ ਕੇ। ਚੱਲ ਲਿਆ,
ਹੋ ਗਿਆ, ਹੋ ਗਿਆ।
ਨਿਬੜੇ ਪਰੇ ਯਾਰ, ਨਿਬੜੇ ਪਰੇ ਕੰਮ। ਲਿਆ ਬਾਂਹ ਫੜ ਕੇ ਕਰਾ।
1,20,000 ਰੁਪਇਆ ਲਾਤਾ ਬੱਕਰੇ ਦੇ ਉੱਪਰ।
ਚੀਜ਼ ਤਾਂ ਵੇਖਦੀ ਹੁੰਦੀ ਚੰਗੀ, ਮਾਲ ਮੂਲ ਲੱਗੇ ਫਿਰ।